ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਮਿੰਨੀ ਸੈਕਟਰੀਏਟ ਰੋਡ ਦੇ ਕੋਲ ਬੀਤੀ ਰਾਤ ਤਿੰਨ ਵਹੀਕਲਾਂ ਨੂੰ ਲਗਾਈ ਗਈ ਅੱਗ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਵਿਆਹ ਸਮਾਗਮ ਤੇ ਚੱਲ ਰਿਹਾ ਸੀ, ਜਿਸ ਦੇ ਦੌਰਾਨ ਪਿੱਛੇ ਖੜ੍ਹੇ ਤਿੰਨ ਵਹੀਕਲਾਂ ਨੂੰ ਨੌਜਵਾਨਾਂ ਵੱਲੋਂ ਅੱਗ ਲਗਾ ਕੇ ਬਿਲਕੁਲ ਸਾੜ ਦਿੱਤਾ ਗਿਆ ਹੈ ਤੇ ਜਿਸ ਦਾ ਮਾਮਲਾ ਬਠ- ਬਠਿੰਡਾ ਦੇ ਬੱਸ ਸਟੈਂਡ ਚੌਂਕੀ ਦੇ ਵਿੱਚ ਜ- ਦਰਜ ਕਰ ਲਿਆ ਗਿਆ। ਪੁਲਿਸ ਵੱਲੋਂ ਅਗਲੀ ਕਾਰਵਾਈ ਕਰਦੇ ਹੋਏ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਿਸ ਦੀਆਂ ਤਸਵੀਰਾਂ ਬ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਹਨ। ਇਸ ਸੰਬੰਧ ਵਿੱਚ ਥਾਣਾ ਮੁਖੀ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ, ਤੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਅੱਗ ਲੱਗੇ ਦੀਆਂ।
ਕੁੰਡੇ ਨਹੀਂ, ਰੋਲਾ ਪਾ ਕੇ ਜਾਣਗੇ।
ਇਹ ਹੋਰ ਕੋਲੇ ਡੱਬੇ ਕੋਲੇ।
ਹਨਾ, ਕਿਸੇ ਨੂੰ ਆਏ ਨਹੀਂ ਵੈਸੇ ਕੁੰਡਾ ਹੀ ਖੜਕਾ ਦਈਏ ਭਾਈ ਅੱਗ ਲੱਗੀ ਪਈ ਆ।
ਉਹਦੇ ਮੁੰਡੇ ਹੁਣ ਰੋਲਾ ਪਾਣਗੇ। ਉਹਦੇ ਪਾਣੀ, ਉਹ ਚਾਚੇ ਨੇ ਪਾਣੀ ਫਿੱਟਤਾ।
ਪਾਣੀ ਬਹੁਤ ਪਾਤਾ।
ਉਹਦੇ ਪਾਣੀ ਪਾਣਾ।
ਜੀ, ਕੀ ਨਾਮ ਹੈ ਤੁਹਾਡੇ? ਅੱਜ ਬੱਸ ਸਟੈਂਡ ਚੌਂਕੀ ਪਹੁੰਚੇ, ਕੀ ਕਾਰਨ ਕੀ?
ਮੇਰਾ ਨਾਮ ਕਾਲਾ ਹੈ ਜੀ।
ਹਾਂਜੀ, ਕੀ ਹੋਇਆ ਕੀ ਤੁਸੀਂ ਇੱਥੇ ਪਹੁੰਚੇ ਹੋ?
ਉਹ ਰਾਤ ਆਏ ਜੀ, ਬ੍ਰਦਰ ਦੇ ਵਾਸਤੇ ਕੁੜੀ ਦਾ ਵਿਆਹ ਸੀ ਤੇ ਵਹੀਕਲ ਗੁੜੀਆ ਕੋਲੇ ਉੱਥੇ ਖੜੇ ਸੀ ਬਾਹਰ, ਤਿੰਨ ਵਹੀਕਲ ਸਾਡੇ, ਦੋ ਸਕੂਟਰੀਆਂ ਤੇ ਇੱਕ ਮੋਟਰਸਾਈਕਲ।
ਜੀ। ਜੀ।
ਉਹਨਾਂ ਨੂੰ ਕੋਈ ਰਾਤ ਨੂੰ ਅੱਗ ਲਾ ਗਿਆ।
ਜੀ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਆ?
ਇਹ ਹੈਗੀ ਜੀ ਇੱਕ ਵਜੇ ਦੀ ਗੱਲ ਹੈ।
ਅੱਛਾ, ਤੇ ਕੋਈ ਪੁਲਿਸ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ?
ਪੁਲਿਸ ਨੂੰ ਅਸੀਂ ਰਿਪੋਰਟ ਲਿਖਾਈ ਸੀ ਜੀ।
ਜੀ।
ਪੁਲਿਸ ਕਾਰਵਾਈ ਕਰ ਰਹੀ ਹੈ ਸਾਡੀ।
ਜੀ।
ਤੇ ਵਹੀਕਲ ਵੁਕਲ ਜਿਹੜੇ ਸੀ ਉਹ ਸਾਡੇ ਇੱਥੇ ਲਿਆਏ।
ਤੇ ਕੋਈ ਪਛਾਣ ਹੋਈ ਵੀ ਬੰਦੇ ਕਿਸ ਤਰ੍ਹਾਂ ਦੀ, ਕੋਈ ਸੀਸੀਟੀਵੀ ਫੁਟੇਜ?
ਪੁਲਿਸ ਹੀ ਕਰ ਰਹੀ ਹੈ ਜੀ, ਜਾਂਚ ਕਰ ਰਹੀ ਹੈ। ਹਾਂ, ਜਾਂਚ ਕਰ ਰਹੀ ਹੈ ਪੁਲਿਸ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਕੀ ਹੈ ਜੀ। ਸਾਨੂੰ ਤਾਂ ਵਾਰ-ਵਾਰ ਵਾਕਿਆ ਤੋਂ ਡਰ ਲੱਗਦਾ ਜੀ ਵੀ ਅੱਜ ਵਹੀਕਲਾਂ ਨੂੰ ਅੱਗ, ਕੱਲ੍ਹ ਨੂੰ ਕੁਝ ਹੋਰ ਵੀ ਕਰ ਸਕਦਾ।
ਹਾਂਜੀ ਸਰ, ਕੀ ਨਾਮ ਹੈ ਤੇ ਆਪਣਾ ਜਿਹੜਾ ਮਿੰਨੀ ਸੈਕਟਰੀ ਰੋਡ ਤੇ ਇੱਕ ਰਾਤੀ ਵਾਕਾ ਹੋਇਆ, ਕੀ ਕਹਿਣਾ ਹੈ?
ਸਰ, ਮੇਰਾ ਨਾਮ ਸਤਵੀਰ ਸਿੰਘ, ਮੈਂ ਐਸਐਚਓ ਕੋਤਵਾਲੀ ਫਿਲਹਾਲ। ਰਾਤ ਸਾਨੂੰ ਇਤਲਾਹ ਮਿਲੀ ਸੀਗੀ ਕਰੀਬ ਡੇਢ ਵਜੇ ਕਿ ਜਿਹੜੇ ਇੱਕ ਵਹੀਕਲ ਨੂੰ ਕੋਟ ਰੋਡ ਦੇ ਉੱਤੇ ਕਿਸੇ ਨੇ ਅੱਗ ਲਗਾ ਕੇ ਉੱਤੋਂ ਨੋਨ ਵਿਅਕਤੀ ਦੁਆਰਾ ਅੱਗ ਲਗਾਈ ਲਗਾਈ ਗਈ ਹੈ ਤੇ ਮੌਕੇ ਤੇ ਜਿਹੜੀ ਪੁਲਿਸ ਪਾਰਟੀ ਇਮੀਡੀਏਟਲੀ ਉੱਥੇ ਪਹੁੰਚੀ ਤਾਂ ਹਾਲਾਤਾਂ ਦਾ ਪਤਾ ਲੱਗਿਆ ਕਿ ਇੱਕ ਪਾਇਲ ਨਾਮ ਦੀ ਲੜਕੀ ਹੈ ਜਿਹੜੀ ਮੈਰਿਜ ਫੰਕਸ਼ਨ ਤੇ ਆਈ ਹੋਈ ਸੀਗੀ ਤੇ ਉਹ ਸਕੂਟੀ ਨੂੰ ਅੱਗ ਲੱਗੀ ਹੈ ਤੇ ਉਹਦੇ ਨਾਲ ਖੜੇ ਇੱਕ ਹੋਰ ਵਹੀਕਲ ਸੀਗਾ ਜਿਹੜਾ ਉਹਨਾਂ ਦੇ ਅੰਕਲ ਜੀ ਦਾ ਵਹੀਕਲ ਸੀ, ਉਹਨਾਂ ਨੂੰ ਵੀ ਉਸ ਚੀਜ਼ ਨੇ ਚਪੇਟ 'ਚ ਲੈ ਲਿਆ। Then ਕੈਮਰੇ ਚੈੱਕ ਕੀਤੇ ਗਏ, ਸੀਸੀਟੀਵੀ ਕੈਮਰੇ ਖੰਗਾਲੇ ਗਏ, ਪਤਾ ਕੀਤਾ ਗਿਆ। ਉਹ ਡਿਟੇਲ ਪਤਾ ਕਰਨ ਤੋਂ ਬਾਅਦ ਆਪਾਂ ਨੂੰ ਪਤਾ ਲੱਗਿਆ ਕਿ ਇਹ ਸਨੀ ਵਾਸੀ ਕਿੱਕਰਦਾਸ ਮੁਹੱਲਾ ਇੱਥੋਂ ਦਾ ਰਹਿਣ ਵਾਲਾ। ਡਿਟੇਲ ਦੇ ਵਿੱਚ ਪੜਤਾਲ ਕਰਨ ਤੋਂ ਪਤਾ ਲੱਗਿਆ ਕਿ ਇਹਨਾਂ ਦਾ ਪਹਿਲਾਂ ਵੀ ਅਫੇਅਰ ਚੱਲਦਾ ਸੀਗਾ। ਪਹਿਲਾਂ ਵੀ ਅਫੇਅਰ ਚੱਲਦੇ ਇਹਨਾਂ ਦੇ ਗਾਲੀ ਗਲੋਚ ਹੋਇਆ ਸੀਗਾ, ਜਿਹਦੇ ਸਬੰਧ ਵਿੱਚ ਇਹਨਾਂ ਨੇ ਕਨਾਲ ਦੇ ਵਿੱਚ, ਥਾਣਾ ਕਨਾਲ ਦੇ ਵਿੱਚ ਕੰਪਲੇਂਟ ਵੀ ਕੀਤੀ, ਜਿਨ੍ਹਾਂ ਦੀ ਰਾਜੀਨਾਮਾ ਇਹਨਾਂ ਦਾ ਹੋ ਚੁੱਕਿਆ ਸੀ। ਉਸ ਤੋਂ ਬਾਅਦ ਇਸ ਦੀ ਪੜਤਾਲ ਦੇ ਦੌਰਾਨ ਆਪਾਂ ਨੇ ਉਹਨਾਂ ਦੇ ਘਰੇ ਸਨੀ ਦਾ ਜਿਹੜਾ ਐਡਰੈਸ ਪਤਾ ਕੀਤਾ ਗਿਆ, ਫੋਲੋ ਕੀਤਾ ਗਿਆ ਕੈਮਰਿਆਂ ਦੇ ਰਾਹੀਂ। ਪਤਾ ਕਰਕੇ ਉਹਨਾਂ ਦੇ ਘਰੇ ਰੇਡ ਕੀਤੀ ਗਈ।
ਰੇਡ ਕਰਨ ਤੋਂ ਬਾਅਦ ਉਹ ਜਿਹੜੇ ਦੋਨੋਂ ਦੋਸ਼ੀ ਹੈ, ਉਹ ਦੋ ਦੋਸ਼ੀ ਸੀਗੇ, ਇੱਕ Rajveer Singh alias Monty son of Charanjit Singh, ਇੱਕ ਰਸਮੱਲਾ। ਇਹਨਾਂ ਨੇ ਉਹ ਸਕੂਟੀ ਨੂੰ ਅੱਗ ਲਗਾਈ ਸੀਗੀ। ਇਹਨਾਂ ਦੇ ਦੌਰਾਨੇ ਰੇਡ ਇਹਨਾਂ ਨੂੰ ਆਪਣਾ ਅਰੈਸਟ ਕੀਤਾ ਗਿਆ। ਅਰੈਸਟ ਕਰਕੇ ਡਿਟੇਨ ਕਰ ਲਿਆ। ਡਿਟੇਨ ਕਰਨ ਤੋਂ ਬਾਅਦ ਹੁਣ ਜਿਹੜੀ ਆਪਣਾ ਕਾਰਵਾਈ ਹੈ, ਉਹ ਆਪਾਂ ਅਮਲ ਦੇ ਵਿੱਚ ਲਿਆਵਾਂਗੇ।
ਸਰ, ਦੇਖਿਆ ਕਿ ਤਿੰਨ ਵਹੀਕਲਾਂ ਨੂੰ ਅੱਗ ਲੱਗੀ ਹੋਈ ਹੈ, ਵਿੱਚ ਤਿੰਨ ਵਹੀਕਲ ਮੱਚ ਕੇ ਬਿਲਕੁਲ ਸੁਆਹ ਹੋ ਚੁੱਕੇ ਹੈ।
ਜੀ ਜੀ ਇਹ ਕਰੀਬ ਡੇਢ ਲੱਖ ਦੇ ਅਬਵ ਜਿਹੜਾ ਹੈ ਉਹ ਨੁਕਸਾਨ ਉਹਨਾਂ ਦਾ ਹੋਇਆ ਹੈ, ਅਕੋਰਡਿੰਗ ਟੂ ਹਰ ਬਿਆਨ, ਠੀਕ ਹੈ। ਉਸ ਦੇ ਅਕੋਰਡਿੰਗ ਡੇਢ ਲੱਖ ਦੇ ਉੱਤੇ ਜਿਹੜਾ ਬਿਆਨ ਹੁੰਦਾ, ਉਸ ਤੇ ਐਜ਼ ਪਰ ਲਾਅ ਜਿਹੜੀ ਪ੍ਰੋਸੀਡਿੰਗ ਹੋਊਗੀ, ਉਹ ਸੰਬੰਧਿਤ ਜਿਹੜੇ ਇੰਪੋਜ਼ਡ ਸੈਕਸ਼ਨ ਅਸੀਂ ਇੰਪੋਜ਼ ਕਰਾਂਗੇ, ਉਹ ਐਜ਼ ਪਰ ਲਾਅ ਜਿਹੜੀ ਵੀ ਕਾਰਵਾਈ ਹੋਊਗੀ, ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਫਿਲਹਾਲ ਵਹੀਕਲ ਕਬਜ਼ੇ 'ਚ ਲੈ ਗਏ ਪੁਲਿਸ?
ਜੀ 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 ਬਿਲਕੁਲ।
ਅੱਛਾ, ਗੱਲ ਕਰੀਏ ਤਾਂ ਇਹ ਜਿਹੜਾ ਕੋਈ ਫੰਕਸ਼ਨ ਚੱਲ ਰਿਹਾ ਸੀ ਕਿੱਥੇ?
ਇਹ ਮੈਰਿਜ ਫੰਕਸ਼ਨ ਤੇ ਆਏ ਸੀਗੇ ਜੀ। ਹਾਂਜੀ, ਬਿਲਕੁਲ।
ਇਹਨਾਂ ਦਾ ਆਪਸੀ ਵਿਵਾਦ ਸੀ?
ਇਹ ਪਹਿਲਾਂ ਵੀ ਇਹ ਆਪਣਾ ਰਿਲੇਸ਼ਨ ਦੇ ਵਿੱਚ ਲੰਬੇ ਟਾਈਮ ਰਹੇ ਹੈ, ਲੇਕਿਨ ਇਹਨਾਂ ਦੇ ਆਦਤਾਂ ਸਹੀ ਨਾ ਹੋਣ ਕਰਕੇ ਜਿਹੜੀ ਕੁੜੀ ਇਹਨੂੰ ਅਵੋਇਡ ਕਰ ਰਹੀ ਸੀ, then ਉਹ
ਅੱਛਾ, ਅ, ਲੱਗਦਾ ਨਹੀਂ ਜਿਹੜਾ ਤੁਸੀਂ ਕਹਿ ਰਹੇ ਸਕੂਟਰੀ ਨੂੰ ਅੱਗ ਲਗਾਈ ਗਈ ਤਾਂ ਦੋ ਵਹੀਕਲ ਉਸ ਤੋਂ ਬਾਅਦ ਚਪੇਟ 'ਚ ਆਏ, ਉਹਨਾਂ ਨਾਲ ਤਾਂ ਕੋਈ ਮਤਲਬ ਨਹੀਂ?
ਜੀ। ਨਹੀਂ ਨਹੀਂ ਬਿਲਕੁਲ। ਉਹ ਜਿਹੜੀ ਉਹਨਾਂ ਨੂੰ ਉਹ ਕਿਉਂਕਿ ਉਹ ਬੰਦੇ ਨੂੰ ਸਿਰਫ ਉਹਦੀ ਸਕੂਟੀ ਦਾ ਨੰਬਰ ਤੇ ਸਕੂਟੀ ਦਾ ਪਤਾ ਸੀ।
ਫਿਲਹਾਲ ਇਹਨਾਂ ਨੂੰ ਅਰੈਸਟ ਕੀਤਾ ਜਾ ਚੁੱਕਿਆ?
ਜੀ ਜੀ ਬਿਲ ਇਹਨਾਂ ਨੂੰ ਡਿਟੇਨ ਕਰ ਚੁੱਕੇ ਹਾਂ।
ਲੱਗਦਾ ਕੋਈ ਬਹੁਤ ਅ, ਤੁਰੰਤ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ ਇਮੀਡੀਏਟ ਇਸ ਮਾਮਲੇ 'ਚ?
ਬਿਲਕੁਲ ਬਿਲਕੁਲ ਸਾਨੂੰ ਲਗਭਗ ਦੋ ਕੁ ਵਜੇ ਇੰਟੀਮੇਸ਼ਨ ਮਿਲੀ ਸੀ। ਅਸੀਂ ਤਿੰਨ ਵਜੇ ਉਸ ਚੀਜ਼ ਨੂੰ ਫੋਲੋ ਕਰਦੇ ਹੋਏ ਅਮ, ਆਪਣਾ ਗਲੀਆਂ ਦੇ ਕੈਮਰੇ ਜਿਹੜੇ ਚੈੱਕ ਕਰਦੇ ਹੋਏ, ਉਹਨੂੰ ਫੋਲੋ ਕਰਦੇ ਹੋਏ ਅਸੀਂ ਮੌਕੇ ਤੇ
ਸਰ, ਕੀ ਪੈਟਰੋਲ ਦੇ ਨਾਲ ਕੀਤਾ ਗਿਆ ਜਾਂ ਹੋਰ ਕੋਈ ਚੀਜ਼ ਨਾਲ?
ਦੇਖੋ, ਉਹ ਤਫਤੀਸ਼ ਦਾ ਹਿੱਸਾ ਹੈ। ਅਸੀਂ ਦੇਖ ਜਿਵੇਂ ਵੀ ਆਪਾਂ ਸਾਹਮਣੇ ਜਿਹੜੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਉਹ ਤੋਂ ਬਿਨਾਂ ਬਾਅਦ ਚੋਂ ਅਸੀਂ ਕਰਾਂਗੇ। ਸ਼ੁਕਰੀਆ।